ਅੰਬੀਰ ਦਵਿੰਦਰ ਸਿੰਘ ਮੇਰਾ ਨਾਮ ਹੈ ਜੀ ਮੈਂ ਮਾਡਰਨ ਟਾਊਨ ਨਾਲ ਛੋਟੀ ਜੀ ਗਰੋਂਠੀਆਂ ਦੀ ਕਾਰਟ ਲਾਉਣਾ ਫੁੱਲ ਲਾਈਟ ਜੀ ਦੇਸੀ ਕਿਉਂ ਰਿਪੋਰਟਿੰਗ ਉੱਥੇ ਜੀ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਕਮੇਡੀਅਨ ਜਿਹੜੇ ਹੈ ਜੀ ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ 4-5 ਕਾਰਾਂ ਨਾਲ ਮੈਡਮ ਇਹ ਉਸ ਤੋਂ ਅਗਲੇ ਦਿਨੀ ਮੇਰਾ ਰੂਟੀਨ ਵਾਈਸ ਕੰਮ ਚੱਲ ਰਿਹਾ ਸੀ ਪਿਛਲੇ ਤਕਰੀਬਨ 3 ਕੁ ਮਹੀਨੇ ਤੋਂ ਬਹੁਤ ਕਿਰਪਾ ਸਹਿਬਾ ਦੀ ਤੁਹਾਡੇ ਸਾਰਿਆਂ ਦੀ ਅশীরਵਾਦਾ ਸੀ ਜੀ ਮੈਨੂੰ ਅਗਲੇ ਦਿਨ ਸਵਾ 12:00 ਵਜੇ ਤਕਰੀਬਨ ਸਵਾ 12:00 ਸਾਢੇ 12:00 ਵਜੇ ਐਸ ਐਚ ਓ ਸਾਹਿਬ ਅਜੈਬ ਸਿੰਘ ਜੀ ਮੇਰੇ ਤੇ ਕੇਸ ਦਰਜ ਕਰਦੇ ਨੇ ਔਰ ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜਿਹੜੀ ਤਸ਼ੱਦਦ ਕੀਤੀ ਹੈ ਜੀ ਮੇਰੇ ਨਾਲ ਜਿਹੜੀ ਮਾਰਕੁੱਟ ਕੀਤੀ ਬੰਦ ਕਮਰੇ 'ਚ ਉਹ ਬਿਲਕੁਲ ਬਹੁਤ ਗਲਤ ਕੀਤਾ ਹੈ ਜੀ ਪਾਜੀ ਕਿ ਇਸ ਕਿਉਂ ਸੀ ਕਿਉਂ ਕੀਤਾ ਕਿ ਬਿਨਾ ਮਤਲਬ ਤੋਂ ਮੈਡਮ ਇਹ ਕੇਸ ਦਰਜ ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ ਉਮਰ ਤੇ ਕੇਸ ਕੀਤਾ ਜਾਵੇ ਕੋਈ ਨਹੀਂ ਹਾਂਜੀ ਵੈਸੇ ਇੱਕ ਛੋਟਾ ਜਿਹਾ ਪਰੋਂਠੇ ਰਾਤ ਕੋਈ ਮਿਹਨਤ ਕਰਦਾ ਉਹਨੂੰ ਮਿਹਨਤ ਨਹੀਂ ਕੀਤੀ ਕਰਨ ਦੇ ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਮਾਡਲ ਟਾਰਨ ਕਰਕੇ ਕਿੱਥੇ ਕਰਕੇ ਆਪਣੀ ਆ ਮਾਡਲ ਟਾਰਨ ਸੱਜੇ ਕਰਾਟੇ ਦੇ ਕੋਲ ਕੇਸ ਕਿਸ ਬਿਹਫ ਤੇ ਕੀਤਾ ਗਿਆ ਤੁਹਾਡੇ ਵੱਲ ਕੇਸ ਬਸ ਉਦਾਂ ਜੀ ਹੋਰ ਕਿਤੇ ਧੱਕਾ ਚੱਲਦਾ ਨਹੀਂ ਹਾਂਜੀ ਗਰੀਬ ਤੇ ਧੱਕਾ ਚੱਲਦਾ ਉਹ ਕਰ ਰਹੇ ਨੇ ਗੱਲ ਨਹੀਂ ਸਮਝੇ ਤੁਸੀਂ ਥੋੜਾ ਕਲੀਅਰ ਕਰੋ ਕਿ ਕੀ ਕਾਰਨ ਰਹੇ ਜਿਹੜਾ ਉਹਨੇ ਕੁਝ ਨਹੀਂ ਮਿਹਨਤ ਕਰ ਰਿਹਾ ਜੀ ਹਾਂਜੀ ਇਹਦੇ ਕੋਈ ਕੰਪਨ ਸ਼ਰਮਾ ਆ ਗਿਆ ਮਿਹਨਤ ਕਰ ਰਿਹਾ ਉੱਠ ਰਿਹਾ ਆਪਾਂ ਉੱਠ ਨਹੀਂ ਦੇ ਰਾ ਕਿਸੇ ਜੀ ਫਿਰ ਇਸ ਦੇ ਰਿਲੇਟਡ ਹਜੈਬ ਸਿੰਘ ਦੇ ਇਲਾਕੇ ਚ ਇੰਨਾ ਮਾੜੇ ਕੰਮ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨੂੰ ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨਹੀਂ ਕਿਹੜੇ ਮਾੜੇ ਕੰਮ ਚੱਲ ਮਾੜੇ ਕੰਮ ਸਭ ਨੂੰ ਪਤਾ ਜੀ ਮ사ਜ ਸੈਂਟਰ ਨਹੀਂ ਚੱਲ ਰਹੇ ਹਾਂਜੀ ਸੱਟਾ ਬਾਜ਼ੀ ਨਹੀਂ ਚੱਲ ਰਹੀ ਹੈ ਕੋਈ ਹੋਰ ਵੀ ਜੂਗਾ ਨਹੀਂ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲਦੇ ਸਭ ਕੁਝ ਚੱਲਦਾ ਪਿਆ ਜੀ ਸਭ ਨੂੰ ਸਭ ਪਤਾ ਹੈ ਜੀ ਤੁਹਾਡੇ ਨਾਲ ਇੱਕ ਵਾਰੀ ਆ ਕੇ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕੋਈ ਕੋਸ਼ਿਸ਼ ਨਹੀਂ ਸਿੱਧਾ ਆ ਕੇ ਮੈਨੂੰ ਕਿਹਾ ਤਿੰਨ ਮਿੰਟ ਵਿੱਚ ਬੰਦ ਕਰ ਲਿਆ ਭਾਈ ਇਹਨੇ ਤਾਂ ਤੇ ਦਿੱਤੇ ਕੇਸ ਦਰਜ ਹੋਣਾ ਜੀ ਆਉਂਦੇ ਹੀ ਉਹਨੇ ਇੱਕ ਮਾਰਕੀਟ ਸਟਾਰਟ ਕਰਤੀ ਵੀ 25 30 ਜਾਣੇ ਆਏ ਨਹੀਂ ਮੇਰੇ ਕੋਲ ਹਾਂ ਜੀ ਥਾਣੇ ਲਿਜਾ ਕੇ ਉਹਨੇ ਕਿਸ ਸਮੇਂ ਆਂਦੇ ਨੇ ਉਹ ਵਿਅਕਤੀ ਤੇ ਕਦੋਂ ਕਦੋਂ ਤੁਹਾਡੇ 12:00 12:30 ਮੈਨੂੰ ਟਾਈਮਿੰਗ ਵੀ ਐਗਜ਼ੈਕਟ ਨਹੀਂ ਪਤਾ ਜੀ ਹਾਂ ਜੀ ਰਾਤ ਨੂੰ ਲੈ ਹਾਂ ਜੀ ਰਾਤ ਦੇ ਸਮੇਂ ਹਾਂ ਜੀ ਹਾਂ ਜੀ ਕੋਈ ਪੁਲਿਸ ਵਗੈਰਾ ਤੁਹਾਡੇ ਕੋਲ ਨਹੀਂ ਮੇਰੇ ਕੋਲ ਜੀ ਉਹ ਪੁਲਿਸ ਅਫਸਰ ਜੀ ਟਾਈਮ ਹੀ ਨਾ ਦੇਣ ਬੰਦੇ ਨੂੰ 30 ਬੰਦੇ ਇੱਕ ਬੰਦਾ ਕੱਲ ਆ ਕੀ ਕਰੇਗਾ ਜੀ 30 ਬੰਦੇ ਆਗੇ ਅੱਛਾ ਜਦੋਂ ਪਹੁੰਚਦੇ ਨੇ ਉੱਥੇ ਫੇ ਕੀ ਕੀ ਗੱਲਬਾਤ ਸ਼ੁਰੂ ਕਿੱਦਾਂ ਹੁੰਦੀ ਥੋੜੀ ਸ਼ੁਰੂ ਜੀ ਕਹਿੰਦੇ ਅੱਡਾ ਬੰਦ ਕਰ ਦੋ ਜੀ ਇਹ ਠੀਕ ਹੈ ਜੀ ਤੇ ਉਹਨਾਂ ਨੇ ਕਹਿੰਦਾ ਟਾਈਮ ਨਹੀਂ ਦਿੱਤਾ ਇਨ ਦਾ ਮੀਨ ਟਾਈਮ ਇੱਕ ਅਫਸਰ ਨੇ ਮੈਨੂੰ ਗਾਹਲ ਗੱਡੀ ਅਜੈਬ ਸਿੰਘ ਵੀ ਨਾਲ ਉੱਥੇ ਹੀ ਸੀਗਾ ਜੀ ਉਹਨਾਂ ਨੇ ਗਾਹਲਾਂ ਕੱਢੀਆਂ ਜੀ ਗਾਹਲਾਂ ਕੱਢਣ ਤੋਂ ਬਾਅਦ ਮੈਨੂੰ ਬਿਠਾਇਆ ਗੱਡੀ 'ਚ ਮੈਂ ਬਹਿ ਗਿਆ ਜੀ ਕੇਸ ਦਰਜ ਕੀਤਾ ਥਾਣੇ ਜਾ ਕੇ ਮੇਰ ਨਾਲ ਉਹ ਹਾਰ ਸ਼ਦਤ ਪਤੀ ਨਾਲ ਪੂਰੀ ਰਾਤ ਜੀ ਪਰਮਾਤਮਾ ਕਿਸੇ ਨਾਲ ਐਦਾਂ ਦਾ ਹੁੰਦਾ ਨਹੀਂ ਅੱਛਾ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ ਹਾਂਜੀ ਮਾਰਕੁੱਟ ਜੀ ਉਸ ਤੋਂ ਬਾਅਦ ਕੋਈ ਤੁਸੀਂ ਸਿਵਲ ਹਸਪੀਟਲ ਜਾ ਕੇ ਕੋਈ ਐਮਲਰ ਕਟਾਈ ਜਾਂ ਕੁਝ ਕਰਾਈ ਮੈਂ ਨਹੀਂ ਕੁਝ ਨਾ ਮੇਰੇ ਕੋਲ ਟਾਈਮ ਸੀ ਮੈਂ ਉਥੋਂ 6:30-4:5 ਵਜੇ ਨਿਕਲੇ ਆ ਨਾ ਮੈਨੂੰ ਕੋਈ ਮੋਜ ਸੀ ਜੀ ਜੋ ਉਹਨਾਂ ਨੇ ਮੇਰ ਦਾ ਕੀਤਾ ਨਾ ਧੱਕਾ ਪ੍ਰਮਾਤਮਾ ਕਿਸੇ ਨਾਲ ਹੋਵੇ ਨਾ ਤੁਸੀਂ ਕੱਲੇ ਉਥੋਂ ਜਦੋਂ ਨਿਕਲੇ ਹੋ ਕੱਲੇ ਹੀ ਨਿਕਲੇ ਹੋ ਕੋਈ ਨਹੀਂ ਕੱਲੇ ਸੀ ਕੋਈ ਲੈਣਾ ਹੈ ਡਿਪਟੀ ਕਮਿਸ਼ਨਰ ਜੀ ਨਾਲ ਗੱਲਬਾਤ ਕੀਤੀ ਮੈਂ ਮੈਂ ਅਰਪੀ ਸ਼ੁਕਲਾ ਜੀ ਨਾਲ ਕੀਤੀ ਏ ਡੀਜੀਪੀ ਰਹੇ ਨੇ ਆਪਣੇ ਇੱਥੇ ਪਹਿਲੇ ਕਮਿਸ਼ਨਰ ਸਾਹਿਬ ਰਹੇ ਨੇ ਫਿਰ ਆਈਜੀ ਰਹੇ ਨੇ ਮੈਂ ਉਹਨਾਂ ਨੇ ਨਿਗਾਹਚ ਕੀਤਾ ਹੈ ਕਿਸ ਕਿ ਆਪਣੇ ਆਈਜੀ ਸਾਹਿਬ ਦੀ ਵੀ ਆਈਜੀ ਸਾਹਿਬ ਨਹੀਂ ਮਿਲੇ ਮੈਨੂੰ ਕਮਿਸ਼ਨਰ ਸਾਹਿਬ ਦੀ ਵੀ ਨਿਗਾਹਚ ਕੀਤਾ ਜੀ ਕੀ ਕਹਿੰਦੇ ਨੇ ਕੁਛ ਨਹੀਂ ਜੀ ਉਹਨਾਂ ਨੇ ਕੀ ਕਹਿਣਾ ਹੈ ਅਪਰ ਪੀ ਕੇਂਦਰ ਹੁੰਦੇ ਜੀ ਪਤਾ ਹੀ ਆਪਾਂ ਨੂੰ ਭਾਜੀ ਕੋਈ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਆਈ ਕਢਵਾਉਣ ਦੀ ਕੋਸ਼ਿਸ਼ ਕੀਤੀ ਨਹੀਂ ਟਾਈਮ ਹੀ ਕਦੋਂ ਮਿਲਿਆ ਮੈਡਮ ਕੱਲ ਰਾਤੀ ਇਹ ਸਾਰਾ ਸੀਨ ਹੋਇਆ ਵਰਨਿੰਗ ਦਿੱਤਾ ਜੀ 6:00 ਵਜੇ ਉੱਠ ਕੇ ਇਥੇ ਫੇਰ ਸਵੀਰ ਦੇ ਟੱਕੇ ਖਾ ਰਹੀ ਹੈ ਜਦੋਂ ਮੈਨੂੰ ਕੋਈ ਸ਼ਰਮਾ ਤੁਹਾਡੇ ਕੋਲ ਆਏ ਸੀ ਪਰਸੋ ਰਾਤ ਦੀ ਗੱਲ ਪਰਸੋ ਰਾਤ ਤਾਂ ਕੋ ਉਥੇ ਕੋਈ ਕਰਾਉਡ ਵਗੈਰਾ ਵੀ ਕੋਈ ਕਰਾਉਡ ਨਹੀਂ ਜੀ ਕੋਈ ਕਰਾਉਡ ਨਹੀਂ ਮੈਨੂੰ ਕਿ ਤੁਸੀਂ ਵਾਇਲੈਂਟ ਕੋਈ ਕੁਝ ਵੀ ਨਹੀਂ ਅੱਜ ਤੱਕ ਮੈਡਮ ਨਾ ਅਸੀਂ दारू ਪੀਏ ਨਾ ਪਲਾਈਏ ਨਾ ਕੋ ਮਾਰੀ ਨਹੀਂ ਕੋਈ ਇੱਕ ਵੀ ਕਹਦੇ ਇੱਕ ਵੀ ਕੋਈ ਹੁੱਲੜਬਾਜੀ ਹੋਈ ਹੋਵੇ ਮਾੜਾ ਕੰਮ ਹੋਇਆ ਹੋਵੇ ਇੱਕ ਗੱਡੀ ਨੇ ਵੀ ਆ ਕੇ ਖਾਪ ਪਾਈ ਹੋਵੇ ਸਾਡੇ ਕੋਲ ਆ ਕੇ ਇੱਕ ਪ੍ਰੂਫ ਕਰ ਦਾਂ ਜੀ ਮੈਂ ਕਹਿੰਦਾ ਮੇਰੇ ਤੇ ਇੱਕ ਹੋਰ ਕੇਸ ਦਰਜ ਕਰ ਦਾਂ ਇਹ ਪਰੌਂਠਿਆਂ ਵਾਲੇ ਤੇ ਕੇਸ ਦਰਜ ਕਰ ਸਕਦੇ ਨੇ ਹੋਰ ਕਿਤੇ ਵੱਡੀ ਥਾਵਾਂ ਤੇ ਇਹਨਾਂ ਦਾ ੱਤਕਾ ਨਹੀਂ ਚੱਲਦਾ ਅਗਲੇ ਮਿੰਟ ਤੋਂ ਪਹਿਲੇ ਤਾਂ ਬਦਲੀਆਂ ਕਰਾ ਦਿੰਦੇ ਨੇ ਜੀ ਹੁਣ ਕੋਈ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੁਝ ਦਿੱਤੀਗੀ ਕਿਸੇ ਨੂੰ ਨਹੀਂ ਮੈਨੂੰ ਕੋਈ ਕੰਪਲੇਂਟ ਨਹੀਂ ਜੀ ਕੰਪਲੇਂਟ ਲੈਣੀ ਕਿੰਨੇ ਜੀ ਪਰੌਂਠਿਆਂ ਵਾਲੇ ਕੋ ਵੀ ਕਿਸੇ ਅਫਸਰ ਵੱਡੇ ਨੇ ਕੰਪਲੇਂਟ ਲੈਣੀ ਐਸਾ ਛੁਕਲਾ ਜਿਆ ਹੋਰ ਅਫਸਰ ਅਖਲਾ ਮੈਂ ਤਾਂ ਤੁਹਾਡੇ ਨੂੰ ਆਇਆ ਅੱਕ ਕੇ ਜੀ ਲਾਸ਼ ਮੈਨੂੰ ਮੇਰੀ ਭਾਬੀ ਨੇ ਕਿਹਾ ਮੇਰੇ ਭਰਾ ਨੇ ਕਿਹਾ ਅੱਕ ਕੇ ਹਜੀ ਲਾਸਟ ਜੇ ਜਾਣਾ ਹੈ ਤੁਸੀਂ ਤੇ ਪ੍ਰੈਸ ਕਲੱਬ ਜਾਓ ਉੱਥੇ ਤੁਹਾਨੂੰ ਇਨਸਾਫ ਮਿਲਣਾ ਹੋਰ ਕਿਤੇ ਨਹੀਂ ਮਿਲ ਸਕਦਾ ਮੈਂ ਤਾਂ ਮਹਾਰਾਜ ਨੂੰ ਮੰਨਦਾ ਜੀ ਹਜੀ ਤੇ ਦੂਜਾ ਦੁਨੀਆਦਾਰੀ ਚ ਪ੍ਰੈਸ ਕਲੱਬ ਆ ਗਿਆ ਜੀ ਤੁਸੀਂ ਮੈਨੂੰ ਇਨਸਾਫ ਦਿਵਾ ਸਕਦੇ ਹੋ ਕੀ ਮੰਗ ਕਰਦੇ ਹੋ ਤੁਸੀਂ ਬਸ ਮੈਨੂੰ ਜਿਹੜਾ ਇਹਨਾਂ ਨੇ ਐਸਐਚਓ ਨੇ ਤੇ ਹੋਰ ਅਫਸਰਾਂ ਨੇ ਮੈਨੂੰ ਧਮਕੀ ਦਿੱਤੀ ਹੈ ਉਹ ਮੈਨੂੰ ਖਤਰਾ ਵੀ ਹੈ ਬਹੁਤ ਵੱਡਾ ਕੋਈ ਛੋਟੀ ਗੱਲ ਨਹੀਂ ਹੋਈ ਰਾਤੀ ਇੱਕ ਪ੍ਰੋਂਠੇ ਵਾਲੇ ਨੂੰ ਹੱਥ ਪਾਇਆ ਬੋਧ ਮਾੜਾ ਕੰਮ ਉਹਨਾਂ ਨੇ ਕੀਤਾ ਮੇਰੇ ਨਾਲ ਕੋਈ ਬੜਾ ਅੱਛਾ ਕੰਮ ਨਹੀਂ ਕੀਤਾ ਤਾਂ ਫਰੋਂਠੇ ਵੇਚ ਰੇ ਸੂ ਮਾੜਾ ਕੰਮ ਇੱਕ ਮੈਨੂੰ ਪ੍ਰੂਫ ਕਰ ਦਨ ਕਿ ਵੀਰ ਜਵਿੰਦਰ ਸਿੰਘ ਤੂੰ ਆ ਮਾੜਾ ਕੰਮ ਕੀਤਾ ਹੈ ਮੈਂ ਤਾਂ ਸਭ ਇੱਜ਼ਤ ਮਾਨ ਵਧਿਆ ਆਪਣੇ ਜਲੰਧਰ ਦਾ ਜੀ ਇੱਥੇ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਨੇ ਹਾਂ ਜੀ ਆਪਣੇ ਸ਼ਹਿਰ ਦਾ ਇੱਜ਼ਤ ਵਧੀ ਹੈ ਮੈਂ ਕੋਈ ਮਾੜਾ ਕੰਮ ਨਹੀਂ ਕੀਤਾ ਕਿਸੇ ਕੋਈ ਮਾੜਾ ਕੰਮ ਮੈਨੂੰ ਬਰੂਫ ਕਰਦਨ ਵੀਰ ਜਿੰਦਰ ਤੋਂ ਆ ਮਾੜਾ ਕੰਮ ਕੀਤਾ ਲੇਕਿਨ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਕਮਿਸ਼ਨਰ ਸਾਹਿਬ ਦੇ ਆਰਡਰ ਨੇ ਕਿ ਕੋਈ ਉਹਨਾਂ ਦਾ ਆਰਡਰ ਮੈਨੂੰ ਆਇਆ ਜਾਨੀ ਜੀ ਮੈਨੂੰ ਪਤਾ ਹੈ ਜੀ ਮੈਂ ਉਹਨਾਂ ਦੇ ਆਰਡਰ ਤੋਂ ਬਾਅਦ ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਰਿਕੁਐਸਟ ਕਰਨ ਲਈ ਡੀਸੀ ਸਾਹਿਬ ਨੇ ਮੈਨੂੰ ਕਿਹਾ ਬਟੇ ਜੀ ਲਾ ਲਓ ਉਹਨਾਂ ਕੋ ਰਿਟਨ ਰਿਟਨ ਚ ਲੈਣਾ ਚਾਹੀਦਾ ਸੀ ਲੈਣਾ ਚਾਹੀਦਾ ਸੀ ਨਹੀਂ ਲਿਤਾ ਤੇ ਅੱਜ ਇਹ ਸਭ ਕੁਝ ਹੋ ਗਿਆ ਜੀ ਜਿੱਥੇ ਤੱਕ ਕਾਹ ਹੋਣਾ ਹੋ ਹੀ ਜਾਣਾ ਜੀ ਭਾਵੇਂ ਰਿਟਰਨ ਵੀ ਲਿੱਤਾ ਹੁੰਦਾ ਜੇ ਤੱਕਾ ਲਿਖਿਆ ਜੀ ਤੱਕਾ ਹੋ ਗਿਆ ਜੀ ਤੁਹਾਡੇ ਵੱਲੋਂ ਕੋਈ ਇਸ ਦੇ ਰਿਲੇਟਿਡ ਕੋਈ ਹੁਣ ਸੀਸੀਟੀਵੀ ਫੁਟੇਜ ਕਢਵਾਈ ਜਾਏਗੀ ਕਢਵਾਈ ਜਾਏਗੀ ਮੈਂ ਕੋਸ਼ਿਸ਼ ਪੂਰੀ ਕਰਾਂਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਅਫਸਰਾਂ ਦੇ ਜਿਨ੍ਹਾਂ ਨੇ ਮੈਨੂੰ ਹੱਥ ਪਾਇਆ ਉਹ ਕਢਵਾਉਂਦੀ ਮਤਲਬ ਉਹਨਾਂ ਦੀ ਇੰਨੀ ਤਨਖਾਹਾਂ ਹੈ ਮੇਰ ਕੋ 0 ਹੈ ਜੀ ਮੈਂ ਰੋਡ ਤੇ ਖੜਾ ਮੇਰ ਕੋ ਕੀ ਹੋਏਗਾ ਤੁਸੀਂ ਆਪੇ ਸੋਚ ਲਿਓ ਅੱਖ ਕੇ ਮੈਂ ਇੱਥੇ ਆਇਆ ਜੀ ਬੜਾ ਮੁਸ਼ਕਿਲ ਪ੍ਰੈਸ ਕਾਨਫਰੰਸ ਕਲੱਬ ਆਇਆ ਤੁਹਾਡੇ ਕੋ ਉਮੀਦ ਲੈ ਕੇ ਕਿ ਮੈਨੂੰ ਕੋਈ ਪ੍ਰੂਫ ਵੀ ਨਹੀਂ ਹੈ ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ ਮੈਂ ਪ੍ਰੂਫ ਕਿੱਦਾਂ ਦੇ ਸਕਦਾ ਜੀ ਦੱਸੋ ਕਿ ਮੇਰੀ ਜਗ੍ਹਾ ਕੋਈ ਵੀ ਹੋ ਗੋ ਕੋਈ ਪ੍ਰੂਫ ਨਹੀਂ ਦੇ ਸਕਦਾ ਜੀ ਪਸਨੇ ਲਿਜਾ ਕੇ ਇਥੇ ਪਿਆਰ ਤਾਂ ਮੈਨੂੰ ਕਰਨਾ ਨਹੀਂ ਜੀ ਮੇਰੀ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਜਾਂ ਮੇਰਾ ਮਾਰਾ ਜਾਂਦਾ